you know Tua ਪਾਜੀ ਪਹਿਲਾਂ ਆਪਣਾ ਨਾਮ ਦੱਸ ਕੇ ਔਰ ਜਿਸ ਜਗ੍ਹਾ ਤੇ ਲੰਗਰ ਲਗਾਇਆ ਗਿਆ ਕੀ ਕੀ ਪਰਪਸ ਹੈ ਲੰਗਰ ਲਗਾਉਣ ਦਾ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਅੱਜ ਯੂਨੀਵਰਸਿਟੀ ਮਾਰਕੀਟ ਦੇ ਵਿੱਚ ਨਿਊਟੀ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਰੇ ਵੀਰਾਂ ਨੇ ਰਲ ਕੇ ਅੱਜ ਛੋਟੇ ਸਾਹਿਬ ਜੀ ਰੰਦੀ ਜਾਦ ਨੂੰ ਸਮਰਪਿਤ ਅੱਜ ਲੰਗਰ ਲਾਇਆ ਗਿਆ ਹੈ ਜਿੰਨੇ ਵੀ ਵੀਰ ਮਾਰਕੀਟ ਦੇ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ ਕਿੰਨੇ ਵੇ ਤੋਂ ਲੈ ਕੇ ਕਿੰਨੇ ਵੇ ਤੱਕ ਲੰਗਰ ਜਿਹੜਾ ਚੱਲਦਾ ਰਹੇਗਾ ਵੀਰ ਜੀ ਅੱਜ ਸਵੇਰੇ ਮਾਰਨਿੰਗ ਤੋਂ ਸ਼ੁਰੂ ਹੋ ਗਏ ਸ਼ਾਮ ਜਿੰਨਾ ਤੱਕ ਮਾਰਾ ਸੇਵਾ ਕਰਾਉਂਗੇ ਆਪਾਂ ਕਰਦੇ ਰਹਿਵਾਂਗੇ ਜੀ ਨੌਜਵਾਨ ਬੜੇ ਵੱਧ ਚੜ ਕੇ ਵਿੱਚ ਨਜ਼ਰ ਆ ਰਹੇ ਨੇ ਕੀ ਕਾਰਨ ਸਮਝਦੇ ਰਹੇ ਵੀਰ ਜੀ ਛੋਟੇ ਸਾਹਿਬ ਜਾਨਦਿਆਂ ਨੂੰ ਸਾਰੇ ਪਿਆਰ ਕਰਦੇ ਆ ਛੋਟੇ ਸਾਹਿਬ ਜਾਨਦਿਆਂ ਨੂੰ ਸਾਰਾ ਸਮਰਪਿਤ ਸਾਰੇ ਵੀਰ ਜਿੱਥੇ ਪਹੁੰਚੇ ਆ ਬਾਰੋਂ ਵੀ ਮੇਰੇ ਵੀਰ ਬਹੁਤ ਸਾਰੇ ਸੇਵਾ ਰਲ ਮਿਲ ਕੇ ਕਰ ਰਹੇ ਨੇ ਇਸ ਤਰ੍ਹਾਂ ਹੀ ਆਉਣ ਵਾਲੇ ਜਿੰਨੇ ਵੀ ਕੀ ਕਹਿਣਾ ਚਾਹੋਗੇ ਲੰਗਰ ਜਿਹੜਾ ਲਗਾਇਆ ਗਿਆ ਕਿ ਕਹਿਣਾ ਚਾਹੁੰਦੇ ਛੋਟੇ ਸਾਹਿਬ ਜੀ ਨਾਲ ਲੈ ਕੇ ਆਏ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਸੂਬੇ ਦੀ ਧੈਰੀ ਵਿੱਚ ਉਹਨਾਂ ਪੇਸ਼ ਕੀਤਾ ਗਿਆ ਤੇ ਉਹਦੇ ਵਿੱਚ ਸਾਰੀ ਸੰਗਤ ਨੇ ਰਲ ਕੇ ਤੇ ਜਿਹੜਾ ਲੰਗਰ ਇੱਥੇ ਤਿਆਰ ਕਰਕੇ ਦੇ ਸ਼ਿਕਾਰ ਰਿਹਾ ਤਾਂ ਕਿ ਉਹਨਾਂ ਵਾਲੀ ਯਾਦ ਨੂੰ ਪੂਰਨ ਯਾਦ ਰੱਖ ਸਕੀ ਕਿਸ ਹਾਸੇ ਲੰਗਰ ਲਾਇਆ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਕੀ ਸੇਧ ਕਰਨਾ ਚਾਹੋਗੇ ਜੀ ਨੌਜਵਾਨਾਂ ਨੂੰ ਇਹ ਹੀ ਕਹੂੰਗਾ ਵੀ ਨਸ਼ਿਆਂ ਤੋਂ ਬਚੋ ਤੇ ਸਿੱਖੀ ਵਾਲੇ ਬੰਦੇ ਆਓ ਤੇ ਸਿੱਖੀ ਵਿੱਚ ਰਹੋਗੇ ਸਿੱਖੀ ਦੇ ਬਾਣੇ ਵਿੱਚ ਤੇ ਤੁਸੀਂ ਵੱਧੋ ਫੁੱਲੋਗੇ ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੇ ਪੱਥਰ ਕੋਨੇ ਦੇ ਵੱਲ ਜਾ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਹ ਜ਼ਿੰਦਗੀ ਇੱਕ ਵਾਰ ਮਿਲਦੀ ਆ ਤੇ ਇੱਕ ਵਾਰ ਜਿਹੜੀ ਜ਼ਿੰਦਗੀ ਮਿਲਦੀ ਜੇ ਚੰਗੇ ਕੰਮ ਦੀ ਕਰੋਗੇ ਤੇ ਤੁਹਾਡੀ ਜ਼ਿੰਦਗੀ ਜੀਵਨ ਜਿਹੜਾ ਸਫਲ ਹੋ ਜਾਊਗਾ ਜੇ ਮਾੜੇ ਕੰਮਾਂ 'ਚ ਲੱਗ ਜਾਓਗੇ ਤਾਂ ਬਰਬਾਦ ਹੋ ਜਾਓਗੇ ਕਾਹ ਹੈ ਗੁਰਜੀ ਕੀ ਫਤਿਹ ਜੀ ਬਿਊਟੀ ਮਾਰਕਟ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕੀ ਕਰਨਾ ਚਾਹੋਗੇ ਇਸ ਮਾਮਲੇ ਜੀ ਇਹ ਜੀ ਇੱਕ ਮਹਾਰਾਜ ਨੇ ਸੇਵਾ ਬਖਸ਼ੀ ਸੀ ਉਹ ਮਹਾਰਾਜ ਸੇਵਾ ਕਰਾ ਰਹੇ ਨੇ ਅਸੀਂ ਕਰੀ ਜਾ ਰਹੇ ਹਾਂ ਜੀ ਕਿੰਨੇ ਵੇ ਤੋਂ ਲੈ ਕੇ ਕਿੰਨੇ ਵੇ ਤੱਕ ਲੱਗੇ ਜੀ 9 ਵਜੇ ਤੋਂ ਲੈ ਕੇ ਤੇ ਰਾਤ ਨੂੰ 9 ਵਜੇ ਤੱਕ ਹੀ ਚੱਲੇਗਾ ਜੀ ਛੋਟੇ ਸਾਹਿਬ ਜੀ ਨੂੰ ਸਮਰਪਿਤ ਹੈ ਜੀ ਇਹ ਕਿ ਅਛਰੇ ਸਾਹਿਬ ਜੀ ਨੂੰ ਸਮਰਪਿਤ ਹੈ ਇਹ ਲੰਗਰ ਸਰਮਾਪਨ ਕਿਸ ਨੂੰ ਹੋਗਾ ਜੀ ਇਹ ਛੋਟੇ ਸਾਹਿਬ ਜੀ ਨੂੰ